ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਆਈ ਹੈ, ਜਿੱਥੇ ਬਿਜਲੀ ਵਿਭਾਗ 'ਚ ਕੰਮ ਕਰ ਰਹੇ ਇੱਕ ਵਿਅਕਤੀ ਨੂੰ ਕਰੰਟ ਲੱਗਣ ਦੇ ਕਾਰਨ ਜਿਹੜੀ ਉਸ ਦੀ ਜਾਨ ਚਲੀ ਗਈ ਹੈ। ਸੋ ਜਾਣਕਾਰੀ ਮੁਤਾਬਕ ਅਵਤਾਰ ਸਿੰਘ ਜੋ ਕਿ ਪੇਸ਼ੇ ਤੋਂ ਇੱਕ ਜਈ ਸਨ ਅਤੇ ਬਿਜਲੀ ਵਿਭਾਗ ਵਿਖੇ ਕੰਮ ਕਰ ਰਹੇ ਸੀ, ਜਿਸ ਦੌਰਾਨ ਉਹਨਾਂ ਨੂੰ ਕਰੰਟ ਲੱਗ ਜਾਂਦਾ ਵਾ ਤੇ ਉਹਨਾਂ ਦੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਆ। ਸੋ ਪਰਿਵਾਰਿਕ ਵਿੱਚ ਕਾਫੀ ਜ਼ਿਆਦਾ ਰੋਸ ਆ। ਸੋ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਆਪਾਂ ਖੜ੍ਹੇ ਆ। ਸੋ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਕਿ ਪੋਸਟਮਾਰਟਮ ਇਸ ਜਗ੍ਹਾ ਤੇ ਉਹਨਾਂ ਦਾ ਜਿਹੜਾ ਉਹ ਕੀਤਾ ਗਿਆ ਵਾ। ਪਰਿਵਾਰਿਕ ਵਿੱਚ ਇੱਕ ਬੜੀ ਜਿਹੜੀ ਆ ਉਹ ਸੋਗ ਦੀ ਲਹਿਰ ਆ। ਪੂਰੇ ਹੀ ਪਿੰਡ ਵਿੱਚ ਲੋਕ ਜਿਹੜੇ ਨੇ ਉਹ ਦੁਖੀ ਨੇ, ਕਿਉਂਕਿ ਲੋਕਾਂ ਦਾ ਕਹਿਣਾ ਕਿ ਬਹੁਤ ਵਧੀਆ ਇਨਸਾਨ ਸੀ। ਸੋ ਜਿਹੜੀ ਇਹ ਘਟਨਾ ਵਾ ਇੱਕਦਮ ਹੋਈ, ਜਿਹਦੇ ਕਰਕੇ ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਉਹ ਸਦਮਾ ਲੱਗ ਗਿਆ ਵਾ। ਘਰੋਂ ਕੰਮ ਤੇ ਗਏ ਸੀ, ਜਿਸ ਦੌਰਾਨ ਇਹ ਸਾਰੀ ਘਟਨਾ ਵਾਪਰੀ। ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ, ਉਹ ਤੁਰੰਤ ਪਹੁੰਚੇ। ਜਾਣਕਾਰੀ ਅਨੁਸਾਰ ਉਹਨਾਂ ਨੂੰ ਜਦੋਂ ਹੀ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਜਿਹੜੇ ਉੱਥੋਂ ਦੇ ਡਾਕਟਰ ਆ, ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਜਿਹੜਾ ਉਹ ਕਰ ਦਿੱਤਾ ਗਿਆ। ਸੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਕਿ ਕੀ ਘਟਨਾ ਹੋਈ ਸੀ ਤੇ ਕੀ ਕਹਿਣਾ ਚਾਹੁੰਦੇ ਨੇ ਉਹ।
ਇਹ ਅਵਤਾਰ ਸਿੰਘ ਜਈ, ਸਬ ਸਟੇਸ਼ਨ ਕਾਹਨੂੰਵਾਨ, ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਉੱਪਰੋਂ ਮਹਿਕਮੇ ਵੱਲੋਂ ਮੰਗੀ ਗਈ ਸੀ ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟੀਕੂਲਰ ਨੋਟ ਕਰਨ ਡਏ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਦਸੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ।
ਕਦੋਂ ਦੀ ਘਟਨਾ ਜੀ?
ਇਹ ਅੱਜ ਸਵੇਰੇ ਕੋਈ 10:30 ਵਜੇ ਦੀ।
ਉਹ ਕਾਰਨ ਪਤਾ ਲੱਗੇ ਭਾਜੀ?
ਕਾਰਨ, ਹਾਂਜੀ, ਕਾਰਨ ਇਹ ਵੀ ਉਹ ਜਿਹੜਾ ਇੰਸਟਰੂਮੈਂਟ ਜਾਂ ਇਕਵਿਪਮੈਂਟ ਉਹਦੀ ਡੇ ਸੀਗੇ ਪਾਰਟੀਕੂਲਰ ਨੋਟ ਕਰਨ, ਤੇ ਉਹ ਪਾਰਟੀਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ 'ਚ ਆ ਗਏ, 66 ਕੇਵੀ ਲਾਈਨ ਸੀਗੀ, ਉਹਦਾ ਰੇਂਜ 'ਚ ਆ ਗਏ। ਉਹ ਕਰੰਟ ਲੱਗਣ ਕਰਕੇ ਉਹਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ।
ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਸੀਗੀ 57 ਕੁ ਸਾਲ।
ਤੇ ਮੌਕੇ ਤੇ ਆਏ ਭਾਜੀ ਉੱਥੇ ਹੋਰ ਕੋਈ?
ਹਾਂਜੀ, ਇੱਕ ਸਾਥੀ ਸਾਡਾ ਹੈ ਸੀ, ਬਟ ਉਹ ਕਰੰਟ ਹੀ ਇੰਨਾ ਜ਼ਬਰਦਸਤ ਸੀ ਵੀ ਬਚਾ ਨਹੀਂ ਪਾਏ।
ਬਚਾ ਨਹੀਂ ਪਾਏ।
ਫਿਰ ਡਾਕਟਰਾਂ ਕੋਲ ਲੈ ਕੇ ਗਏ ਫਸਟ ਏਡ ਵਾਸਤੇ, ਪਰ ਉਹਨਾਂ ਨੇ ਜਾਂਦਿਆਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਉਹਨਾਂ ਨੂੰ।
ਮੈਰਿਡ ਸੀ, ਅਨਮੈਰਿਡ ਭਾਜੀ?
ਨਹੀਂ, ਮੈਰਿਡ ਆ ਜੀ।
ਮੈਰਿਡ।
ਹਾਂਜੀ, ਮੈਰਿਡ।
ਉੱਥੇ ਹੀ ਲਾਗੇ ਹਸਪੀਟਲ ਖੜਿਆ ਗਿਆ ਨਾ?
ਲਾਗੇ ਸਿਵਲ ਹਸਪੀਟਲ ਕਾਹਨੂੰਵਾਨ।
ਡਾਕਟਰਾਂ ਵੱਲੋਂ ਫਿਰ ਡਿਕਲੇਅਰ ਕੀਤਾ ਗਿਆ?
ਡਾਕਟਰਾਂ ਵੱਲੋਂ ਉਹਨਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਕਿ ਡੈਥ ਹੋ ਚੁੱਕੀ ਹੈ।
ਰਹਿਣ ਵਾਲੇ ਕਿੱਥੋਂ ਦੇ?
ਇਹ ਪਿੰਡ ਰੂੜਾ ਬੁੱਟਰ ਜੀ।
ਠੀਕ ਹੈ।
ਹਾਂਜੀ।